ਕੀ ਤੁਸੀਂ ਵੀ ਅਸਲੇ ਦਾ ਲਾਇਸੈਂਸ ਬਣਵਾਉਣਾ ਚਾਹੁੰਦੇ ਹੋ? ਆਓ ਜਾਣਦੇ ਹਾਂ ਅਸਲੇ ਦੇ ਲਾਇਸੈਂਸ ਨੂੰ ਬਣਵਾਉਣ ਵਾਸਤੇ ਲੀਗਲ ਪ੍ਰੋਸੈਸ ਕੀ ਹੈ। ਸਭ ਤੋਂ ਪਹਿਲਾਂ ਤੁਸੀਂ ਡੀਸੀ, ਡਿਪਟੀ ਕਮਿਸ਼ਨਰ ਜਾਂ ਫਿਰ ਡੀਐਮ, ਡਿਸਟ੍ਰਿਕਟ ਮੈਜਿਸਟ੍ਰੇਟ ਦੇ ਆਫਿਸ ਚੋਂ ਇੱਕ A one farm ਲੈਣਾ ਹੈ। ਇਹ ਫਾਰਮ ਤੁਹਾਨੂੰ ਆਨਲਾਈਨ ਪੋਰਟਲ ਤੇ ਵੀ ਮਿਲ ਜਾਊਗਾ। ਇਸ ਵਿੱਚ ਆਪਦੀ ਡਿਟੇਲਸ ਫਿਲ ਕਰਨੀਆਂ ਨੇ। ਇਸ ਤੋਂ ਬਾਅਦ ਤਿੰਨ ਸਰਟੀਫਿਕੇਟਸ ਲੈਣੇ ਆ, S one certificate, S two certificate ਤੇ S three certificate. S one ਯਾਨੀ ਟ੍ਰੇਨਿੰਗ ਸਰਟੀਫਿਕੇਟ, ਵੀ ਤੁਹਾਨੂੰ ਅਸਲਾ ਚਲਾਉਣਾ ਆਉਂਦਾ ਹੈ ਜਾਂ ਨਹੀਂ ਆਉਂਦਾ, ਜਾਂ ਪਹਿਲਾਂ ਕਦੇ ਤੁਸੀਂ ਅਸਲਾ ਚਲਾਉਣਾ ਸਿੱਖਿਆ। S two ਯਾਨੀ ਸਟੋਰੇਜ ਸਰਟੀਫਿਕੇਟ, ਵੀ ਤੁਹਾਡੇ ਕੋਲ ਕੋਈ ਪ੍ਰੋਪਰ ਪਲੇਸ ਹੈ ਅਸਲੇ ਨੂੰ ਰੱਖਣ ਵਾਸਤੇ, ਜਿਵੇਂ ਕਿ ਕੋਈ ਸੇਫ ਜਾਂ ਲੋਕਰ। S three ਯਾਨੀ ਮੈਡੀਕਲ ਸਰਟੀਫਿਕੇਟ, ਵੀ ਤੁਸੀਂ ਮੈਡੀਕਲੀ ਫਿਟ ਹੋ ਅਸਲਾ ਰੱਖਣ ਵਾਸਤੇ। ਇਸ ਤੋਂ ਬਾਅਦ ਇਹ ਸਾਰੇ ਫਾਰਮ ਯਾਨੀ ਤਿੰਨੋਂ ਸਰਟੀਫਿਕੇਟ ਤੇ A one farm ਤੁਸੀਂ ਡੀਐਮ ਆਫਿਸ ਸਬਮਿਟ ਕਰਾ ਦਿਓ। ਡੀਐਮ ਆਫਿਸ ਤੋਂ ਤੁਹਾਡੀ ਫਾਈਲ ਐਸਪੀ ਆਫਿਸ ਆਊਗੀ। ਉਸ ਤੋਂ ਬਾਅਦ ਤੁਹਾਡੀ ਪੁਲਿਸ ਵੈਰੀਫਿਕੇਸ਼ਨ ਹੋਊਗੀ, ਵੀ ਤੁਹਾਡੇ ਤੇ ਕੋਈ ਕੇਸ ਤਾਂ ਨਹੀਂ ਚੱਲਦਾ ਸੀ ਜਾਂ ਹੁਣ ਤੁਹਾਡੇ ਤੇ ਕੋਈ ਕੇਸ ਚੱਲ ਤਾਂ ਨਹੀਂ ਰਿਹਾ। ਉਸ ਤੋਂ ਬਾਅਦ ਤੁਹਾਡੀ ਫਾਈਲ ਵਾਪਸ ਡੀਸੀ ਆਫਿਸ ਆ ਜਾਊਗੀ, ਜਿੱਥੇ ਤੁਹਾਡੇ ਸਾਰੇ ਡਾਕੂਮੈਂਟਸ ਚੈੱਕ ਹੋਣਗੇ ਤੇ ਉਸ ਤੋਂ ਬਾਅਦ ਤੁਹਾਨੂੰ ਅਸਲੇ ਦੇ ਲਾਇਸੈਂਸ ਦੀ ਅਪਰੂਵਲ ਦੇ ਦੇਣਗੇ। ਲਾਅ ਦੀ ਇੱਦਾਂ ਦੀ ਹੋਰ ਵੀ ਇਨਫੋਰਮੇਟਿਵ ਵੀਡੀਓਜ਼ ਵਾਸਤੇ ਪੇਜ ਨੂੰ ਫੋਲੋ ਕਰ ਲਓ ਤੇ ਰੀਲਸ ਨੂੰ ਸੇਵ ਕਰ ਲਓ।